ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅਸੀਂ ਚੌਲਾਂ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਆ ਕਰੋ ਵੀ, ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਤੇ ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਆਪਾਂ ਚੌਲਾਂ ਦੀਆਂ ਪਿੰਨੀਆਂ 'ਚ ਕਿਹੜਾ ਸਮਾਨ ਲਿਆ ਸੀ। ਇੱਥੇ ਲਿਆ ਸੀ ਮੈਂ ਡੇਢ ਕੱਪ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਅਸੀਂ ਇਸ ਤਰ੍ਹਾਂ ਬਾਜ਼ਾਰ ਦਾ ਆਟਾ ਵੀ ਲੈ ਸਕਦੇ ਹਾਂ, ਘਰ ਦਾ ਵੀ ਅਸੀਂ ਪੀਸ ਕੇ ਲੈ ਸਕਦੇ ਹਾਂ। ਘਰ ਦਾ ਆਟਾ ਅਸੀਂ ਟੋਟੇ ਚੌਲ ਲੈ ਕੇ ਤੇ ਉਹਨਾਂ ਨੂੰ ਅਸੀਂ ਜਾਂ ਕੱਪੜੇ ਨਾਲ ਸਾਫ਼ ਕਰਕੇ ਤੇ ਜਾਂ ਧੋ ਕੇ ਤੇ ਉਹਨਾਂ ਨੂੰ ਸੁਕਾ ਕੇ ਤੇ ਪੀਸ ਲੈਣਾ। ਤੇ ਉਸ ਤੋਂ ਬਾਅਦ ਪੀਸ ਕੇ ਉਹਨਾਂ ਨੂੰ ਜਿਹੜੇ ਚੌਲਾਂ ਦਾ ਆਟਾ ਘਰ ਵਿੱਚ ਪੀਸੀਏ, ਉਹਦੇ ਵਿੱਚ ਥੋੜ੍ਹਾ ਜਿਹਾ ਕਣ ਰਹਿ ਜਾਂਦਾ ਸੀ ਤੇ ਉਹਨੂੰ ਅਸੀਂ ਛਾਨਣੀ ਦੇ ਨਾਲ ਉਹਨੂੰ ਛਾਣ ਲੈਣਾ। ਤੇ ਬਹੁਤ ਵਧੀਆ ਆਟਾ ਘਰ ਵਿੱਚ ਵੀ ਪੀਸਿਆ ਜਾਂਦਾ। ਤੇ ਇੱਥੇ ਮੈਂ ਡੇਢ ਕੱਪ ਚੌਲਾਂ ਦਾ ਆਟਾ ਲਿਆ ਸੀ ਤੇ ਇੱਕ ਕੱਪ ਦੁੱਧ ਦਾ ਲਿਆ ਸੀ ਤੇ ਅੱਧਾ ਕੱਪ ਲਿਆ ਸੀ ਅਸੀਂ ਤਾਜ਼ੀ ਮਲਾਈ ਤੇ ਪੌਣਾ ਕੱਪ ਲਿਆ ਸੀ ਅਸੀਂ ਬੂਰਾ ਖੰਡ ਦਾ। ਤੇ ਇੱਥੇ ਦੋ ਤਿੰਨ ਚਮਚੇ ਲਏ ਅਸੀਂ ਦੇਸੀ ਘਿਓ ਦੇ। ਤੇ ਇੱਥੇ ਲਈ ਜੀ ਅਸੀਂ ਸੌਂਫ ਇੱਕ ਚਮਚਾ, ਇੱਕ ਚਮਚਾ ਹੀ ਅਸੀਂ ਜਿੰਜਰ ਪਾਊਡਰ ਲਿਆ, ਯਾਨੀ ਕਿ ਇਹਨੂੰ ਬੋਲਦੇ ਸੁੰਡ। ਤੇ ਇੱਥੇ ਡਰਾਈ ਫਰੂਟ ਲਏ ਸੀ ਬਦਾਮ, ਸੋਗੀ ਤੇ ਖੋਪਾ ਲਿਆ ਸੀ। ਤੇ ਹੁਣ ਅਸੀਂ ਇਹਦੀ ਤਿਆਰੀ ਕਰਦੇ ਹਾਂ ਭੁੰਨਣ ਦੀ। ਕੜਾਈ ਦੇ ਵਿੱਚ ਆਟਾ ਪਾ ਦੇਵਾਂਗੇ, ਆਟੇ ਨੂੰ ਭੁੰਨ ਲਵਾਂਗੇ। ਆਟੇ ਨੂੰ ਅਸੀਂ ਲੋ ਫਲੇਮ ਤੇ ਭੁੰਨਣਾ ਆ, ਹਾਈ ਫਲੇਮ ਤੇ ਅਸੀਂ ਆਟਾ ਨਹੀਂ ਭੁੰਨਣਾ ਵੀ, ਆਟੇ ਨੂੰ ਅਸੀਂ ਜ਼ਿਆਦਾ ਬਰਾਊਨ ਨਹੀਂ ਕਰਨਾ ਵੀ। ਲੋ ਫਲੇਮ ਤੇ ਆਟਾ ਭੁੰਨ ਕੇ ਤਿਆਰ ਕਰਾਂਗੇ। ਆਟੇ ਦੇ ਵਿੱਚੋਂ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਆਟਾ ਭੁੱਜ ਕੇ ਤਿਆਰ ਆ। ਤੇ ਆਟੇ ਨੂੰ ਅਸੀਂ ਜ਼ਿਆਦਾ ਬਰਾਊਨ ਨਹੀਂ ਰੱਖਣਾ ਵੀ, ਇਸ ਤਰੀਕੇ ਦਾ ਅਸੀਂ ਆਟਾ ਭੁੰਨ ਕੇ ਤਿਆਰ ਕਰਨਾ ਆ। ਹੁਣ ਅਸੀਂ ਇਹਦੇ ਵਿੱਚ ਘਿਓ ਪਾ ਦੇਵਾਂਗੇ। ਘਿਓ ਪਾ ਕੇ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ। ਕਰੀਬ ਦੋ ਕੁ ਚਮਚੇ, ਇੱਥੇ ਵੱਡਾ ਚਮਚਾ ਮੈਂ ਲਿਆ ਸੀ, ਦੋ ਕੁ ਚਮਚੇ ਘਿਓ ਦੇ ਪਾ ਦਿੱਤੇ ਸੀ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਮਲਾਈ। ਮਲਾਈ ਪਾ ਕੇ ਇਹਨੂੰ ਹੁਣ ਅਸੀਂ ਮਿਕਸ ਕਰਾਂਗੇ।
ਜਿਹੜੀਆਂ ਇਸ ਤਰ੍ਹਾਂ ਇਹਦੇ ਡਲੀਆਂ ਬੱਝ ਜਾਂਦੀਆਂ ਆ, ਉਹਨੂੰ ਅਸੀਂ ਇਸ ਤਰ੍ਹਾਂ ਫਿਰ ਇਹਨੂੰ ਇਹਨਾਂ ਡਲੀਆਂ ਨੂੰ ਅਸੀਂ ਇਸ ਤਰ੍ਹਾਂ ਦਬਾ ਦਬਾ ਕੇ ਇਹਨਾਂ ਨੂੰ ਫੇਹ ਦੇਵਾਂਗੇ, ਜਿਹੜੀਆਂ ਡਲੀਆਂ ਖੁੱਲ੍ਹ ਜਾਣਗੀਆਂ। ਤੇ ਲੋ ਫਲੇਮ ਤੇ ਗੈਸ ਤੇ ਅਸੀਂ ਇਹਨੂੰ ਭੁੰਨਣਾ ਆ ਆਟੇ ਨੂੰ। ਚੰਗੇ ਤਰੀਕੇ ਦੇ ਨਾਲ ਅਸੀਂ ਆਟੇ ਨੂੰ ਸਾਰੇ ਨੂੰ ਇਸ ਤਰ੍ਹਾਂ ਮਿਕਸ ਕਰ ਦਿੱਤਾ ਸੀ। ਬਹੁਤ ਵਧੀਆ ਇਸ ਤਰ੍ਹਾਂ ਮਿਕਸ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਡਰਾਈ ਫਰੂਟ, ਸੁੰਢ ਦਾ ਪਾਊਡਰ। ਸੁੰਢ ਪਾ ਕੇ ਇਹ ਬਣਾਈਏ ਪਿੰਨੀਆਂ, ਬਹੁਤ ਵਧੀਆ ਇਹਦੇ ਵਿੱਚ ਖੁਸ਼ਬੂ ਆਉਂਦੀ ਹੈ ਸੁੰਢ ਦੀ। ਮਲਾਈ ਪਾ ਕੇ ਪਿੰਨੀਆਂ ਬਣਾਈਏ, ਜਿਹੜੀਆਂ ਪਿੰਨੀਆਂ ਹੁੰਦੀਆਂ ਬਹੁਤ ਨਰਮ ਬਣ ਜਾਂਦੀਆਂ, ਹਾਰਡ ਨਹੀਂ ਗੀਆਂ ਬਣਦੀਆਂ ਵੀ ਮਲਾਈ ਨਾਲ। ਤੇ ਮਲਾਈ ਨਾਲ ਬਹੁਤ ਜ਼ਿਆਦੀਆਂ ਨਰਮ ਟੇਸਟ ਲੱਗਦੀਆਂ। ਤੇ ਹੁਣ ਅਸੀਂ ਇਹਦੇ ਵਿੱਚ ਖੰਡ ਪਾ ਦੇਵਾਂਗੇ। ਖੰਡ ਮੈਂ ਥੋੜ੍ਹੀ ਜਿਹੀ ਬਚਾ ਲਈ, ਮਿੱਠੀਆਂ ਨਾ ਜ਼ਿਆਦੀਆਂ ਹੋ ਜਾਣ। ਖੰਡ ਪਾ ਕੇ ਅਸੀਂ ਹੁਣ ਇਹਨੂੰ ਚੰਗੇ ਤਰੀਕੇ ਦੇ ਨਾਲ ਮਿਲਾ ਦੇਵਾਂਗੇ। ਜਿੰਜਰ ਪਾਊਡਰ ਪਾਇਆ ਸੀ, ਬਹੁਤ ਵਧੀਆ ਇਹਦੇ ਸਮੈਲ ਆਉਣ ਡਈ ਆ। ਥੋੜ੍ਹੀ ਜਿਹੀ ਅਸੀਂ ਅੱਧਾ ਕੁ ਚਮਚਾ ਇਹਦੇ ਵਿੱਚ ਜਵੈਣ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ। ਜੇ ਤੁਸੀਂ ਜਵੈਣ ਪਾਉਣਾ ਪਸੰਦ ਕਰਦੇ ਤੁਸੀਂ ਪਾ ਸਕਦੇ, ਨਹੀਂ ਤੇ ਜੇ ਨਹੀਂ ਤੁਸੀਂ ਤੁਹਾਨੂੰ ਪਸੰਦ ਤੁਸੀਂ ਨਾ ਵੀ ਹਟਾ ਵੀ ਸਕਦੇ ਜੋ। ਬਹੁਤ ਘੱਟ ਸਮਾਨ ਨਾਲ ਇਹ ਚੌਲਾਂ ਦੀਆਂ ਪਿੰਨੀਆਂ ਬਣ ਕੇ ਤਿਆਰ ਹੁੰਦੀਆਂ ਆ। ਹੁਣ ਅਸੀਂ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਦੁੱਧ ਪਾ ਦੇਵਾਂਗੇ, ਜ਼ਿਆਦਾ ਦੁੱਧ ਨਹੀਂ ਪਾਉਣਾ, ਜਿੰਨੇ ਦੁੱਧ ਦੀ ਲੋੜ ਹੋਏਗੀ ਓਨਾ ਦੁੱਧ ਪਾ ਕੇ ਅਸੀਂ ਇਹਨੂੰ ਪਿੰਨੀਆਂ ਵੱਟ ਦੀਆਂ ਵੱਟ ਦੇਵਾਂਗੇ। ਜ਼ਿਆਦਾ ਦੁੱਧ ਦੀ ਜ਼ਰੂਰਤ ਨਹੀਂ ਪੈਣੀ, ਆਪਾਂ ਮਲਾਈ ਵੀ ਪਾਈ ਸੀ।
ਸਾਰਾ ਸਮਾਨ ਅਸੀਂ ਮਿਕਸ ਕਰ ਲਿਆ ਸੀ ਤੇ ਹੁਣ ਗੈਸ ਨੂੰ ਅਸੀਂ ਬੰਦ ਕਰ ਦੇਵਾਂਗੇ ਤੇ ਇਹ ਸਮਾਨ ਨੂੰ ਅਸੀਂ ਠੰਡਾ ਕਰ ਲਵਾਂਗੇ। ਤੇ ਇੰਨਾ ਦੁੱਧ ਅਸੀਂ ਬਚਾ ਲਿਆ ਸੀ, ਜੇ ਲੋੜ ਪਏਗੀ ਤੇ ਫਿਰ ਦੁਬਾਰੇ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਆਟਾ ਠੰਡਾ ਹੋ ਗਿਆ ਸੀ, ਹੁਣ ਅਸੀਂ ਪਿੰਨੀਆਂ ਨੂੰ ਵੱਟ ਦੇਵਾਂਗੇ। ਤੇ ਆਟੇ ਨੂੰ ਜ਼ਿਆਦਾ ਵੀ ਨਹੀਂ ਅਸੀਂ ਠੰਡਾ ਕਰਨਾ ਵੀ, ਤੇ ਇਸ ਤਰ੍ਹਾਂ ਆਪਾਂ ਜਿੰਨਾ ਵੀ ਵੱਡਾ ਸਾਈਜ਼ ਛੋਟੀਆਂ ਬਣਾਉਣੀਆਂ ਨੂੰ ਅਸੀਂ ਉਸੇ ਸਾਈਜ਼ ਦੀਆਂ ਪਿੰਨੀਆਂ ਨੂੰ ਬਣਾ ਦੇਵਾਂਗੇ। ਇਸ ਤਰੀਕੇ ਦੀ ਅਸੀਂ ਪਿੰਨੀਆਂ ਨੂੰ ਬਣਾ ਲਿਆ ਸੀ। ਇੱਥੇ ਐਸੇ ਤਰ੍ਹਾਂ ਮੈਂ ਸਾਰੀਆਂ ਪਿੰਨੀਆਂ ਬਣਾ ਲਵਾਂਗੀ। ਇੱਥੇ ਮੈਂ ਸਾਰੀਆਂ ਪਿੰਨੀਆਂ ਬਣਾ ਲਈਆਂ ਸੀ ਤੇ ਪਿੰਨੀਆਂ ਦੇ ਵਿੱਚ ਹੋਰ ਦੁੱਧ ਪਾਉਣ ਦੀ ਜ਼ਰੂਰਤ ਨਹੀਂ ਪਈ ਵੀ, ਕਿਉਂਕਿ ਆਪਾਂ ਮਲਾਈ ਪਾਈ ਸੀ, ਮਲਾਈ ਤੇ ਥੋੜਾ ਜਿਹਾ ਥੋੜੀ ਜਿਹੀ ਮਲਾਈ ਪਾਈ, ਥੋੜਾ ਜਿਹਾ ਦੁੱਧ ਪਾ ਕੇ ਪਿੰਨੀਆਂ ਤਿਆਰ ਕਰ ਲਈਆਂ ਸੀ। ਤੇ ਬਹੁਤ ਵਧੀਆ ਇਹ ਪਿੰਨੀਆਂ ਬਣ ਕੇ ਤਿਆਰ ਹੋਈਆਂ ਆ। ਤੇ ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।